Rajvir Jawanda ਇਸ ਵੇਲੇ ਮੌਤ ਔਰ ਜ਼ਿੰਦਗੀ ਦੀ ਲੜਾਈ ਲੜ ਰਹੇ ਆ। ਇਸ ਤੋਂ ਪਹਿਲਾਂ ਸੰਗੀਤਕ ਜਗਤ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਦਿਲ ਨੂੰ ਝੰਜੋੜ ਦੇਣ ਵਾਲੀਆਂ ਖਬਰਾਂ ਆਈਆਂ, ਜਿਸ ਤਰੀਕੇ ਨਾਲ ਜਸਵਿੰਦਰ ਭੱਲਾ ਹੋਰੀ ਇਸ ਦੁਨੀਆ ਤੋਂ ਗਏ, ਚਰਨਜੀਤ ਅਹੂਜਾ ਪ੍ਰਸਿੱਧ ਸੰਗੀਤਕਾਰ, ਉਸ ਤੋਂ ਬਾਅਦ ਖਾਨ ਸਾਹਿਬ ਹੋਰਾਂ ਦੇ ਮਾਤਾ ਜੀ ਦੇ ਜਿਸ ਤਰ੍ਹਾਂ ਨਾਲ ਦੇਹਾਂਤ ਹੋਇਆ, ਉਹਨਾਂ ਦੇ ਘਰ ਦੇ ਵਿੱਚ ਇਸ ਵੇਲੇ ਵੀ ਸੋਗ ਹੈ। ਤਾਂ ਹੁਣ ਰਾਜਵੀਰ ਜਵੰਦਾ ਮੇਰੇ ਨਾਲ ਫੋਨ ਲਾਈਨ ਤੇ Inderjit Nikku ਇਸ ਵੇਲੇ ਜੁੜੇ ਹੋਏ ਨੇ। ਨਿੱਕੂ ਜੀ, ਸੰਗੀਤ ਜਗਤ ਤੇ ਵੱਡਾ ਸੰਕਟ ਇਸ ਵੇਲੇ ਨਜ਼ਰ ਆ ਰਿਹਾ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ ਕਿ ਤਿੰਨ ਚਾਰ
ਜੀ ਜੀ ਜੀ।
ਅਜਿਹੇ ਸ਼ਖਸ ਤੁਰ ਗਏ ਇਸ ਦੁਨੀਆ ਤੋਂ ਕੁਝ ਹੀ ਦਿਨਾਂ ਦੇ ਅੰਦਰ।
ਮੈਂ ਤਾਂ ਸੱਚੀ
ਤਾਂ
ਮੈਨੂੰ ਤਾਂ ਐਂ ਲੱਗਣ ਲੱਗ ਗਿਆ ਜਿਵੇਂ ਇੰਡਸਟਰੀ ਨੂੰ ਨਜ਼ਰ ਹੀ ਲੱਗ ਗਈ ਸੱਚੀ।
ਜੀ।
ਜਸਵਿੰਦਰ ਭੱਲਾ ਜੀ ਪਹਿਲਾਂ ਗਏ ਨੇ, ਊਜਾ ਸਾਹਿਬ ਗਏ ਨੇ, ਕਮਲ ਦੀ ਵੀ, ਖਾਨ ਸਾਹਿਬ ਦੀ ਕੱਲ੍ਹ ਮੰਮਾ ਦੀ ਖਬਰ ਆਈ ਹੈ।
ਜੀ। ਜੀ।
ਤੇ ਰਾਜਵੀਰ ਵਾਲਾ ਤਾਂ ਇੱਕ ਤਾਂ ਮਸਾਂ ਹੁਣ ਸ਼ੁਰੂ ਹੋਇਆ ਸਾਡਾ ਭਰਾ ਉਹ।
ਜੀ।
ਮੈਨੂੰ ਲੱਗਦਾ ਸਾਡੀ ਲਾਈਨ 'ਚ ਜਦੋਂ ਬੰਦਾ ਗਰੋ ਕਰਦਾ ਨਾ, ਉਹਦੀ ਮਿਹਨਤ ਕਿੰਨੀ, ਪਿੱਛੇ ਕੀ ਕੀ ਹੋਇਆ, ਕਈ ਵਾਰ ਅਸੀਂ ਇਗਨੋਰ ਕਰਕੇ ਸਿੱਧਾ ਇੱਥੇ ਆ ਕੇ ਬੋਲਦੇ ਹਾਂ, ਆਹ ਕਿੰਨੀਆਂ ਗੱਡੀਆਂ ਲਈ ਜਾਂਦਾ ਬੰਦਾ, ਕੋਠੀਆਂ ਨਵੀਆਂ ਬਣਾ ਲਈਆਂ, ਕਰ ਲਿਆ।
ਹੂੰ।
ਕਈ ਵਾਰ ਸਾਨੂੰ ਆਹ ਨਜ਼ਰਾਂ ਖਾ ਬਹਿੰਦੀਆਂ ਨੇ।
ਚਮਕ ਦਮਕ ਮਹਿੰਗੀ ਪੈ ਜਾਂਦੀ ਹੈ ਕਈ ਵਾਰ। ਆਪਾਂ ਵੈਸੇ ਬੰਦਾ ਇਹਨਾਂ ਚੀਜ਼ਾਂ ਨੂੰ ਗੌਰ ਨਹੀਂ ਕਰਦਾ, ਪਰ ਸ਼ਾਇਦ ਇਹ ਚੀਜ਼ਾਂ ਹੁੰਦੀਆਂ।
ਹਾਂ, ਹੁੰਦੀਆਂ, ਸੱਚੀ ਹੁੰਦੀਆਂ ਨੇ।
ਹੂੰ।
ਮੈਂ ਤਾਂ ਪਹਿਲਾਂ ਵੀ ਕਿਤੇ ਕਹਿ ਕੇ ਹਟਿਆ, ਮੈਂ ਕਿਹਾ ਜਦੋਂ ਆਪਾਂ ਘਰੋਂ ਤੁਰਦੇ ਸੀ ਨਾ, ਹਮੇਸ਼ਾ ਆਪਾਂ ਕੀ ਗੱਲ ਕਰਦੇ ਸੀ, ਮਾਪਿਆਂ ਤੋਂ ਆਸ਼ੀਰਵਾਦ ਲੈ, ਤੇ ਮਾਪੇ ਕਹਿੰਦੇ ਸੀ ਮੇਰੇ ਪੁੱਤ ਨੂੰ ਕੋਈ ਨਜ਼ਰ ਨਾ ਲੱਗੇ, ਜਾਂਦਾ ਵਸਦਾ ਰਹੇ।
ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ, ਮਾਵਾਂ ਕਾਲਾ ਟਿੱਕਾ ਲਾ ਕੇ ਭੇਜਦੀਆਂ ਘਰੋਂ।
ਕਿੰਨੀਆਂ ਦੁਆਵਾਂ ਦਿੰਦੀਆਂ ਆਹ ਟਿੱਕਾ ਲਾ ਕੇ। ਅਸੀਂ ਉਹ ਚੀਜ਼ਾਂ ਨੂੰ ਕਈ ਵਾਰ ਇਗਨੋਰ ਕਰਦੇ ਹਾਂ, ਪਰ ਇਹ ਨਜ਼ਰਾਂ ਜਿਹੜੀਆਂ ਲੱਗਦੀਆਂ ਨੇ ਨਾ, ਸੱਚੀ ਬਹੁਤ ਬੁਰੀਆਂ ਨੇ।
ਹੂੰ। ਰਾਜਵੀਰ ਜਵੰਦਾ ਵਾਸਤੇ ਤਾਂ ਲੋਕਾਂ ਦਾ, ਚਲੋ ਸਭ ਸਿੰਗਰਾਂ ਦਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਿਸ ਤਰੀਕੇ ਨਜ਼ਰੀਏ ਦੇਖਿਆ ਜਾਂਦਾ ਰਿਹਾ ਕਿ ਬੜੀ ਸੋਹਣੀ ਪੱਗ ਸਜਾਉਂਦਾ ਹੈ ਕੋਈ ਮੁੰਡਾ ਪੰਜਾਬ ਦਾ, Inderjit Nikku ਨਾਮ ਲਿਆ ਜਾਂਦਾ ਰਿਹਾ। ਉਸ ਤੋਂ ਬਾਅਦ ਬਹੁਤ ਸਾਰੇ
ਮੈਨੂੰ ਰਵੀ ਜੀ, ਮੈਨੂੰ ਨਾ ਇੱਕ ਦਿਨ ਬਾਈ ਅਮਰਜੀਤ ਦੇ ਬੇਟੇ ਦੇ ਵਿਆਹ ਤੇ ਮਿਲਿਆ
ਜੀ।
ਤੇ ਗੱਲਾਂ ਕਰਨ ਲੱਗਿਆ ਤੇ ਇਹਦੀ ਜ਼ੁਬਾਨ ਥਥਲਾਉਣ ਲੱਗ ਗਈ। ਕਹਿੰਦਾ ਬਾਈ ਸਾਡੇ ਕਾਲਜ ਯੂਨੀਵਰਸਿਟੀ ਨਾ ਜਦੋਂ ਮੈਂ ਪੜ੍ਹਦਾ ਸੀ, ਤੁਹਾਡੀ ਪੱਗ ਨੂੰ ਅਸੀਂ ਨਾ ਸਟੂਡੀਓ ਤੋਂ ਪੁੱਠੀ ਕਰਵਾ ਕੇ ਫੋਟੋ ਲਿਆ ਕੇ ਸ਼ੀਸ਼ੇ ਤੇ ਲਾਈ ਹੁੰਦੀ ਸੀ।
ਓਹੋ, ਅੱਛਾ, ਇਹ ਰਾਜਵੀਰ ਜਵੰਦਾ ਕਹਿ ਰਹੇ ਸੀ।
ਉਹਨੂੰ ਮੈਂ ਦੇਖ ਕੇ ਪੱਗ ਬੰਨ੍ਹਦਾ, Rajvir Jawanda ਕਹਿ ਰਿਹਾ।
ਜੀ।
ਫਿਰ ਕਹਿੰਦਾ ਜਦੋਂ ਮੈਂ ਇੰਡਸਟਰੀ 'ਚ ਆਇਆ ਤੇ ਮੈਨੂੰ ਲੋਕ ਕਹਿਣ ਲੱਗੇ ਪੱਗ ਜਮਾਂ ਹੀ ਨਿੱਕੂ ਵਰਗੀ ਆ। ਕਹਿੰਦਾ ਫਿਰ ਮੇਰੇ ਦੋਸਤਾਂ ਨੇ ਕਿਹਾ ਵੀ ਬਾਈ ਆਪਾਂ ਜੇ ਇੱਦਾਂ ਹੀ ਕਰਦੇ ਰਹੇ ਤੇ ਲੋਕ ਫਿਰ ਬਾਈ ਨਿੱਕੂ ਵਾਂਗੂ ਕਹਿਣਗੇ, ਤੇ ਆਪਾਂ ਥੋੜ੍ਹਾ ਸਟਾਈਲ ਚੇਂਜ ਕਰ ਲਈਏ।
ਹੂੰ।
ਕਹਿੰਦਾ ਫਿਰ ਮੈਂ ਬਹੁਤ ਦਿਨ ਲਾਏ ਪੱਗ ਨੂੰ ਪਟਿਆਲਾ ਸ਼ਾਹੀ ਦੀ ਟਰਾਈ ਕੀਤੀ ਤੇ ਮੈਨੂੰ ਆਪ ਨੂੰ ਲੱਗਿਆ ਕਰਨਾ ਯਾਰ ਮੈਂ ਰਾਜਵੀਰ ਹੀ ਨਹੀਂ ਹੈਗਾ, ਕਿਉਂਕਿ ਇੰਨੀ ਦੇਰ ਤੋਂ ਉਹ ਪੱਗ ਬੰਨ੍ਹਦਾ ਹੁੰਦਾ ਸੀ ਕਾਲਜ ਟਾਈਮ।
ਹੂੰ। ਹਾਂ, ਬਿਲਕੁਲ ਬਿਲਕੁਲ।
ਕਹਿੰਦਾ ਫਿਰ ਹੌਲੀ ਹੌਲੀ ਕਰਦੇ ਕਰਦੇ ਥੋੜ੍ਹੀ ਜਿਹੀ ਐਡਜਸਟ ਹੋਈ ਪੱਗ, ਫਿਰ ਮੈਂ ਉਸ ਪੱਗ ਦੇ ਨਾਲ ਮਾਰਕੀਟ 'ਚ ਆਇਆ। ਪਰ ਬਾਈ ਤੁਹਾਨੂੰ ਕਹਿੰਦਾ ਬਹੁਤ ਅਸੀਂ ਤੁਹਾਨੂੰ ਦੇਖ ਦੇਖ ਕੇ ਵੱਡੇ ਹੋਏ ਹਾਂ, ਤੁਹਾਡੀ ਪੱਗ ਨੂੰ ਦੇਖ ਕੇ ਪੱਗਾਂ ਬੰਨੀਆਂ ਨੇ। ਉਹ ਮੇਰੇ ਕੰਨਾਂ 'ਚ ਵਾਰ ਵਾਰ ਗੂੰਜੀ ਜਾਂਦਾ ਬੋਲ ਕੇ, ਯਾਰ ਗਲਤ ਗੱਲ ਆ ਇਹ।
ਇੰਨੇ ਸੋਹਣੇ ਤਰੀਕੇ ਨਾਲ
ਬਿਲਕੁਲ, ਦੇਖਣ ਦਾ ਨਜ਼ਰੀਆ ਲੋਕਾਂ ਦਾ ਹਰ ਕਲਾਕਾਰ ਨੂੰ, ਹਰ ਸ਼ਖਸ ਨੂੰ ਵੱਖੋ ਵੱਖਰਾ ਹੁੰਦਾ ਹੈ। ਤੇ ਰਾਜਵੀਰ ਜਵੰਦਾ ਦਾ ਜਿਸ ਤਰ੍ਹਾਂ ਸੂਰਤ ਸੀਰਤ, ਉਹਨਾਂ ਨੂੰ ਲੋਕ ਕਹਿੰਦੇ ਸੀ ਕਿ ਬਹੁਤ ਸੋਹਣਾ ਸਰਦਾਰ ਹੈ, ਬਹੁਤ ਸੋਹਣਾ ਮੁੰਡਾ ਹੈ, ਮਤਲਬ।
ਜੀ ਜੀ ਸੋਹਣਾ ਸਰਦਾਰ। ਉਹਨੇ ਵੱਡਾ ਵੱਡਾ ਕੰਮ ਉਹਨੇ ਕਿਹੜਾ ਕੀਤਾ ਇੰਡਸਟਰੀ 'ਚ, ਵਾਪਸ ਆ ਕੇ ਕੁੜਤੇ ਪਜਾਮੇ, ਕੁੜਤੇ ਚਾਦਰੇ ਉਹਨੇ ਇੰਡਸਟਰੀ ਸ਼ੁਰੂ ਕੀਤੇ।
ਹੂੰ।
ਸਾਡੇ ਲੋਕ ਇਹਨਾਂ ਚੀਜ਼ਾਂ ਨੂੰ ਭੁੱਲਦੇ ਜਦੋਂ ਜਾਂਦੇ ਨਾ, ਫਿਰ ਇੱਕ ਅੱਧਾ ਬੰਦਾ ਆਉਂਦਾ ਜੋ ਵਿਰਸੇ ਨਾਲ ਜੁੜੀਆਂ ਚੀਜ਼ਾਂ ਗਾਉਂਦਾ ਤੇ ਵਿਰਸੇ ਨੂੰ ਨਾਲ ਲੈ ਕੇ ਤੁਰਦਾ।
ਹਾਂ ਬਿਲਕੁਲ। ਬਿਲਕੁਲ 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 ਠੀਕ।
ਜਵੰਦਾ ਉਹਨਾਂ ਚੋਂ ਇੱਕ ਹੈ।
ਬਿਲਕੁਲ। ਤਾਂ
ਬਾਬਾ ਜੀ ਸੱਚੀ ਤੰਦਰੁਸਤੀ ਦੇਣ ਸਾਡੇ ਭਰਾ ਨੂੰ।
ਹੂੰ।
ਉਹ ਡਾਕਟਰ ਕਹਿੰਦੇ ਨੇ ਉਹ ਬਹੁਤ ਭਿਆਨਕ ਗੱਲਾਂ ਨੇ, ਪਰ ਅਰਦਾਸਾਂ 'ਚ ਬਹੁਤ ਤਾਕਤ ਹੈ।
ਬਿਲਕੁਲ, ਉਹਨਾਂ ਦੀ ਕੰਡੀਸ਼ਨ ਜਿਹੜੀ ਹੈ ਇਸ ਵੇਲੇ ਕ੍ਰਿਟੀਕਲ ਦੱਸੀ ਜਾ ਰਹੀ ਹੈ ਔਰ ਲਗਭਗ ਉਹ ਕੋਮਾ 'ਚ ਨੇ, ਔਰ ਇਹ ਵੀ ਪਤਾ ਲੱਗਾ ਕਿ ਕੁਝ ਘੰਟਿਆਂ ਦਾ ਸਮਾਂ ਜਿਹੜਾ ਹੈ ਪਰਿਵਾਰ ਨੂੰ ਡਾਕਟਰਾਂ ਨੇ ਦਿੱਤਾ ਹੈ। ਫਿਲਹਾਲ ਅਰਦਾਸਾਂ ਨੇ, ਜਿਵੇਂ ਤੁਸੀਂ ਵੀ ਕਿਹਾ ਸਾਨੂੰ।
ਪਰ ਮੈਨੂੰ ਐਂ ਲੱਗਦਾ ਸੀ, ਮੈਂ ਨਾ ਕ੍ਰਿਸ਼ਮਾ ਦੇਖਿਆ, ਇੱਕ ਵਾਰ ਨਹੀਂ ਕਈ ਵਾਰ ਦੇਖਿਆ ਕ੍ਰਿਸ਼ਮਾ ਦਾ। ਯੁੱਧਵੀਰ ਮਾਨਕ ਨੂੰ ਵੀ ਜਦੋਂ ਡਾਕਟਰਾਂ ਨੇ ਜਵਾਬ ਦਿੱਤਾ, 3 ਦਿਨ ਹਸਪੀਟਲ ਪਾਈ ਰੱਖਿਆ ਕਿ ਮਾਨਕ ਸਾਹਿਬ ਨੇ ਸਦਮਾ ਸਹਿਣਾ ਨਹੀਂ ਹੈ।
ਹੂੰ।
ਪਰ ਅਰਦਾਸਾਂ 'ਚ ਇੰਨੀ ਤਾਕਤ ਹੈ, ਯੁੱਧਵੀਰ ਵਾਪਸ ਆਇਆ।
ਬਿਲਕੁਲ ਬਿਲਕੁਲ।
ਬੇਸ਼ੱਕ ਉਹਨਾਂ ਸਟੇਬਲ ਨਹੀਂ, ਪਰ ਯੁੱਧਵੀਰ ਵਾਪਸ ਉਹ ਅਰਦਾਸਾਂ ਕਰਕੇ ਆਇਆ।
ਬਿਲਕੁਲ
ਅਰਦਾਸਾਂ 'ਚ ਬਹੁਤ ਤਾਕਤ ਹੈ। ਜਿੰਨੇ ਵੀ ਸੁਣਨ ਵਾਲੇ ਨੇ, ਪਲੀਜ਼ ਸਾਡੇ ਭਰਾ ਲਈ ਅਰਦਾਸ ਜ਼ਰੂਰ ਕਰਿਓ, ਬੇਨਤੀ ਕਰਿਓ, ਗੁਰੂ ਸਾਹਿਬਾਨ ਜਲਦੀ ਸਾਡੇ ਭਰਾ ਨੂੰ ਤੰਦਰੁਸਤੀਆਂ ਦੇਣ।
ਜੀ। ਬਿਲਕੁਲ ਜੀ। ਤਾਂ ਸਾਡੀ ਵੀ ਇਹ ਦੁਆ ਤੇ ਅਰਦਾਸ ਹੈ ਕਿ ਤੁਹਾਨੂੰ ਸੁਣਨ ਵਾਲੇ, ਸਾਨੂੰ ਸੁਣਨ ਵਾਲੇ ਸਾਰੇ ਹੀ ਰਾਜਵੀਰ ਜਵੰਦਾ ਵਾਸਤੇ ਇਸ ਵੇਲੇ ਅਰਦਾਸ ਜ਼ਰੂਰ ਕਰ ਰਹੇ ਹੋਣਗੇ। ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ Nikku ਜੀ।
Thank you, thank you, thank you.